ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਹੈਗਾ ਸੰਡੇ ਜੀ, ਤੇ ਸੰਡੇ ਨੂੰ ਆਪਾਂ ਆਏ ਹਾਂ ਜੀ ਅੱਜ ਡੀ ਮਾਰਟ ਥੋੜ੍ਹੀ ਜਿਹੀ ਸ਼ਾਪਿੰਗ ਕਰਨ। ਲਓ ਜੀ, ਆਪਾਂ ਆ ਗਏ ਡੀ ਮਾਰਟ। ਇੰਨੀ ਭੀੜ ਡੀ ਮਾਰਟ ਦੇ ਵਿੱਚ, ਗੱਡੀਆਂ ਗੱਡੀਆਂ ਦੇਖੋ ਕਿੰਨੀਆਂ ਗੱਡੀਆਂ ਖੜ੍ਹੀਆਂ ਨੇ। ਉਹ ਬੜੀ ਲਾਈਟ ਲੱਗੀ ਆ ਇੱਧਰ, ਉੱਧਰ ਲੱਗਿਆ ਅੱਡ, ਟਰਾਲੀਆਂ ਪਈਆਂ ਨੇ। ਦੇਖੋ ਕਿੰਨੀ ਭੀੜ ਆ। ਠੀਕ ਆ, ਚੱਲ ਅੱਜ ਮਾੜਾ ਮੋਟਾ ਘਰ ਦਾ ਸਮਾਨ ਲੈ ਜਾਈਏ। ਟਰਾਲੀਆਂ ਖੜ੍ਹੀਆਂ ਨੇ ਇੱਧਰ ਤੇ ਉੱਧਰ ਐਂਟਰੀ ਗੇਟ ਆ ਗਿਆ। ਬਾਈ, ਭੀੜ ਦੇਖੋ ਕਿੰਨੀ ਆ। ਆਪਾਂ ਆ ਗਏ ਅੰਦਰ ਹੀ, ਅੰਦਰ ਭੀੜ ਦੇਖੋ ਕਿੰਨੀ ਹੋਈ ਆ। ਸੰਡੇ ਦਾ ਦਿਨ ਅੱਜ। ਤੇ ਸਾਰੇ ਸਮਾਨ ਲੈਣ ਆਏ ਹੋਏ ਨੇ, ਸੌਦੇ ਪੱਤੇ ਆਪਣੇ ਆਪਣੇ। ਆਹ ਹੈਗੀ ਆ ਆਪਣੀ ਟਰਾਲੀ ਆ, ਆਪਾਂ ਨੇ ਲੈ ਲਿਆ ਥੋੜ੍ਹਾ ਸਮਾਨ। ਇੱਧਰ ਦੂਜਾ ਆ ਗਿਆ, ਰੀਲਾਂ ਰੂਲਾਂ ਹੀ ਪਈਆਂ ਨੇ। ਇੱਧਰ ਆ ਗਏ ਜੀ ਕੱਪੜੇ, ਉੱਧਰ ਸੀਗਾ ਕਾਸਮੈਟਿਕ ਦਾ ਸਮਾਨ। ਉੱਧਰ ਕੱਪੜੇ ਹੀ ਕੱਪੜੇ ਪਏ ਨੇ, ਹੋਰ ਲੋਅਰਾਂ ਪਈਆਂ ਨੇ। ਇੱਧਰ ਪੈਂਟਾਂ ਪੁੰਟਾਂ ਆ ਗਈਆਂ, ਲੇਡੀ ਸਮਾਨ ਆ ਗਿਆ। ਇੱਧਰ ਪਲਾਸਟਿਕ ਦਾ ਸਮਾਨ ਆ ਗਿਆ, ਡੱਬੇ ਡੁੱਬੇ, ਡਸਟਬਿਨ ਆ ਗਏ। ਆਹ ਡਸਟਬਿਨ ਹੋ ਗਏ। ਆਹ ਡਸਟਬਿਨ ਕਿੰਨੇ ਵਧੀਆ ਨੇ। ਆਹ ਆਹ ਹੈ ਬੜੇ। ਆਹ ਪਿਆ ਮੈਟ। ਆਹ ਗਲੀਚੇ ਆ ਗਏ ਇੱਧਰ। ਆਹ ਇੱਧਰ ਆ ਗਏ ਪਿੱਲੋ ਕਵਰ, ਪਿੱਲੋ। ਆਹ ਕਿੰਨਾ ਵਧੀਆ ਪਿੱਲੋ ਆ। ਇੱਧਰ ਆ ਗਏ ਬੈੱਡ ਸ਼ੀਟਾਂ, ਆਹ ਪਈਆਂ ਨੇ ਇੱਧਰ ਮੈਂ ਵਾਲੀਆਂ। ਇੱਧਰ ਬੈੱਡ ਸ਼ੀਟਾਂ ਪਈਆਂ ਨੇ।
ਕਿੰਨੇ ਦੀ?
ਛਤਰੀਆਂ। ਇੱਧਰ ਕੱਪ ਕੁੱਪ ਆ ਗਏ, ਆਹ ਕੱਪ ਪਏ ਨੇ, ਇੱਧਰ ਪਏ ਨੇ ਕੱਪ, ਇੱਧਰ ਆ ਗਿਆ ਜੀ ਆਪਣਾ ਕਰੋਕਰੀ ਦਾ ਸਮਾਨ। ਆਹ ਆ ਗਏ ਜੀ ਕੁੱਲੜ ਕੱਪ, ਕਿੰਨੇ ਕਿੰਨੇ ਸੋਹਣੇ ਲੱਗਦੇ ਨੇ। ਆਹ ਡੱਬੇ ਆ ਗਏ, ਅੰਦਰ ਪਤੀਲੀਆਂ ਪਤੂਲੀਆਂ ਆ ਗਈਆਂ। ਇਹ ਮੈਨੂੰ ਲੱਗਦਾ ਜੀਭ ਵਾਲ ਘਸਾਉਣ ਵਾਲੇ ਨੇ ਬੁਰਸ਼ ਕਰਕੇ। ਇਹ ਪਿੱਤਲ। ਆਹ ਪਲੇਟਾਂ ਆ ਗਈਆਂ ਇੱਧਰ, ਥਾਲ। ਆਹ ਹੁਣ ਅੰਦਰ ਬੈਗ ਆ ਗਿਆ ਜੀ, ਪਿੱਠੂ ਬੈਗ ਆ ਗਿਆ ਇੱਧਰ। ਦੂਜੇ ਬੈਗ ਪਏ ਨੇ, ਰੇੜੂ ਵਾਲੇ ਬੈਗ ਪਏ ਨੇ। ਆਹ ਛੋਟਾ ਜਿਹਾ ਪੱਖਾ ਹੈਂਡੀ, ਆਹ ਦੇਖੋ, ਬਹੁਤ ਵਧੀਆ ਹਵਾ ਦਿੰਦਾ ਇਹ। ਹੈਂਡੀ ਕੈਮਰਾ 190 ਰੁਪਈਏ ਦਾ, ਹਵਾ ਬਹੁਤ ਦਿੰਦਾ ਇਹ, ਚਾਰਜ ਵਾਲਾ ਇਹ, ਚਾਰਜਿੰਗ ਕਰਦਾ ਹੈ। ਲਓ ਜੀ, ਆਪਾਂ ਡੀ ਮਾਰਟ ਤੋਂ ਨਿਕਲ ਗਏ ਬਾਹਰ ਤੇ ਆਪਾਂ ਲੈ ਲਿਆ ਸਮਾਨ।
ਲਓ ਜੀ, ਹੁਣ ਆਪਾਂ ਚੱਲੇ ਆਂ ਗੱਡੀ ਕੋਲ ਨੂੰ। ਭੀੜ ਵਾਹਵਾ ਹੀ ਭੀੜ ਸੀਗੀ ਬਈ ਡੀ ਮਾਰਟ ਦੇ ਵਿੱਚ। ਆਹ ਗੱਡੀਆਂ ਦਾ ਦੇਖ ਕੇ ਪਤਾ ਲੱਗਦਾ। ਹੁਣ ਆਪਾਂ ਗੱਡੀ ਕੋਲ ਚੱਲੇ ਆਂ, ਗੱਡੀ ਕੋਲ ਜਾ ਕੇ ਫਿਰ ਰੱਖਦੇ ਆਂ ਸਮਾਨ ਗੱਡੀ 'ਚ। ਉਹ ਜਾਂਦਾ ਸਮਾਨ ਆਪਣਾ ਟਰਾਲੀ 'ਚ। ਗੱਡੀਆਂ ਗੱਡੀਆਂ ਖੜ੍ਹੀਆਂ ਬਾਈ, ਬਹੁਤ ਭੀੜ ਆ। ਉਰੇ ਆ ਕੇ ਤਾਂ ਐਂ ਲੱਗਦਾ ਜਿਵੇਂ ਉੱਥੇ ਆ ਗਏ ਹੁੰਦੇ ਆ ਹਵਾਈ ਅੱਡੇ 'ਤੇ, ਵੀ ਟਰਾਲੀਆਂ ਲੈ ਕੇ ਜਾਂਦੇ ਆ, ਗੱਡੀ 'ਚੋਂ ਸਮਾਨ ਕੱਢ ਕੇ ਜਾਂਦੇ ਆ ਐਰੋਪਲੇਨ 'ਚ ਬੈਠਣ। ਉਰੇ ਆ ਕੇ ਤਾਂ। ਲਓ ਜੀ, ਹੁਣ ਆਪਾਂ ਗੱਡੀ ਕੋਲ ਪਹੁੰਚਣ ਲੱਗੇ ਆਂ। ਆਹ CH ਖੜ੍ਹੀ ਆ, ਆਪਣੇ ਵਾਲੀ ਵੀ CH ਖੜ੍ਹੀ ਆ, ਉਹ ਖੜ੍ਹੀ ਆ ਆਪਣੀ ਰਾਣੀ ਸੁੰਦਰਾ। ਲਓ ਜੀ, ਆਪਾਂ ਨੇ ਹੁਣ ਲਾਤੀ ਚਾਬੀ, ਖੋਲ੍ਹਤਾ ਲੌਕ। ਹੁਣ ਰੱਖਦੇ ਆਂ ਸਮਾਨ ਗੱਡੀ 'ਚ। ਇੱਧਰ ਵਰਦੀ ਪਈ ਆ ਸਾਡੇ ਸਾਹਿਬ ਦੀ, ਤੇ ਉਹ ਆ ਗਈ ਟਰਾਲੀ ਆਪਣੀ ਉੱਧਰ। ਹੁਣ ਰੱਖਾਂਗੇ ਇਹ 'ਚ ਸਮਾਨ ਕੱਲਾ ਕੱਲਾ ਕਰਕੇ। ਆਹ ਮੋਟਰਸਾਈਕਲ 'ਤੇ ਨਾ ਆਉਂਦਾ ਨਹੀਂ ਸਮਾਨ ਇੰਨਾ, ਤਾਂ ਕਰਕੇ ਫਿਰ ਗੱਡੀ ਲਿਆਉਣੀ ਪੈਂਦੀ ਆ। ਲਓ ਜੀ, ਬਾਲ, ਤੇਲ। ਉੱਧਰ ਲੌਕ। ਆਹ ਖੜ੍ਹੀ ਆ ਰਾਣੀ ਸੁੰਦਰਾ ਆਪਣੀ। ਇਹਨਾਂ ਦਾ ਕਿੱਥੇ ਗਾਹ ਪਾਉਣ ਲੱਗਿਆ। ਲੈ, ਇਹ ਬੜੀ ਭੀੜ ਆ ਬਾਈ। ਸ਼ਨੀਵਾਰ ਔਰ ਐਤਵਾਰ ਨੂੰ ਭੀੜ ਬਹੁਤ ਹੁੰਦੀ ਆ। ਸਮਾਨ ਦੇਖ ਲਓ ਕਿੰਨਾ ਪਿਆ ਗੱਡੀ 'ਚ, ਲੈ। ਲੈ, ਸਮਾਨ ਹੀ ਸਮਾਨ ਭਰ ਕੇ ਰੱਖਿਆ ਹੋਇਆ ਨਾ। ਚਲੋ ਜੀ, ਹੁਣ ਆਪਾਂ ਬੈਠਦੇ ਹਾਂ ਗੱਡੀ 'ਚ, ਗੱਡੀ ਕਰਦੇ ਹਾਂ ਸਟਾਰਟ। ਲਾਤੀ ਆਪਾਂ ਚਾਬੀ ਤੇ ਆਹ ਘੁਮਾਤਾ ਆਪਾਂ ਲੌਕ, ਕਰਦੇ ਹਾਂ ਨਿਊਟਰਲ, ਮਾਰਦੇ ਹੁਣ ਆਪਾਂ ਸੈਲਫ। ਲਓ ਜੀ, ਗੱਡੀ ਰਾਣੀ ਸੁੰਦਰ ਹੋ ਗਈ ਆਪਣੀ ਸਟਾਰਟ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਘਰੇ ਜਾ ਕੇ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ। ਧੰਨਵਾਦ ਸਾਰਿਆਂ ਦਾ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਘਰੇ ਜਾ ਕੇ।